ਅ, ਅੱਜ ਬੜੀ ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਆ ਕਿ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਰੱਖ ਮਾਨਾਵਾਲਾ ਦੀ ਅ, ਸਮੁੱਚੀ ਪੰਚਾਇਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਆ। ਭੈਣ ਜੀ ਕਵਲਜੀਤ ਕੌਰ ਜੀ, ਜਿਹੜੇ ਮੌਜੂਦਾ ਸਰਪੰਚ ਨੇ ਇਸ ਪਿੰਡ ਦੇ, ਔਰ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਪੰਚਾਇਤ ਅ, ਜਿਹੜੀ ਆ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਅ, ਪੱਲਾ ਫੜਿਆ। ਔਰ ਮੈਨੂੰ ਬੜੀ ਖੁਸ਼ੀ ਆ ਇਸ ਗੱਲ ਦੀ ਕਿ ਸਰਦਾਰ ਸੰਦੀਪ ਸਿੰਘ ਜੀ ਬੜੇ ਵਧੀਆ ਇਨਸਾਨ ਨੇ, ਇਲਾਕੇ ਵਾਸਤੇ ਵਧੀਆ ਅ, ਕੰਮਕਾਰ ਜਿਹੜਾ ਆ ਲੰਬੇ ਸਮੇਂ ਤੋਂ ਕਰ ਰਹੇ ਨੇ। ਸੋ ਜਿਹੜੀਆਂ ਨੀਤੀਆਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅ, ਅਪਣਾਈਆਂ ਨੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅ, ਲਗਭਗ ਅ, ਜੰਡਿਆਲਾ ਹਲਕੇ ਦੀਆਂ ਸਾਰੀਆਂ ਹੀ ਪੰਚਾਇਤਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀਆਂ ਪਾਰਟੀ ਦੀਆਂ ਨੇ। ਇੱਕ ਸੌ ਇੱਕੀਆਂ ਦੇ ਵਿੱਚੋਂ ਇੱਕ ਸੌ ਛੇ ਤੇ ਵੈਸੇ ਵੀ ਚੋਣਾਂ ਜਦੋਂ ਹੋਈਆਂ ਸੀਗੀਆਂ ਉਦੋਂ ਜਿੱਤ ਗਏ ਸੀਗੇ, ਔਰ ਜਿਹੜੀਆਂ ਪੰਚਾਇਤਾਂ ਅ, ਦੂਜੀਆਂ ਪਾਰਟੀਆਂ ਦੇ ਨਾਲ ਸੰਬੰਧਿਤ ਸੀਗੀਆਂ, ਉਹਨਾਂ ਨੇ ਵੀ ਅ, ਜੋ ਕੰਮਕਾਰ ਹਲਕੇ ਦੇ ਵਿੱਚ ਹੋਏ ਨੇ, ਪੰਜ- ਅ, ਪੰਜਾਬ ਦੇ ਵਿੱਚ ਹੋਏ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਅੱਜ ਮੈਂ ਸਰਦਾਰ ਸੰਦੀਪ ਸਿੰਘ ਉਹਨਾਂ ਨੂੰ ਅ, ਵਧਾਈ ਦਿੰਦਾ ਔਰ ਪਾਰਟੀ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ। ਜੋ ਬਣਦਾ ਮਾਣ ਸਤਿਕਾਰ ਆ ਉਹਨਾਂ ਨੂੰ ਪਾਰਟੀ ਦੇ ਵਿੱਚ ਜ਼ਰੂਰ ਦਿੱਤਾ ਜਾਊਗਾ। ਸੋ ਮੇਰੇ ਵੱਲੋਂ ਸਮੂਹ ਪੰਚਾਇਤ ਨੂੰ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।